ਪਾਕਿਸਤਾਨ ਦੇ ਕਮੇਡੀਅਨ ਕਲਾਕਾਰ ਇਫਤਿਆਰ ਠਾਕੁਰ ਦੇ ਨਫ਼ਰਤ ਭਰੇ ਬੋਲਾਂ ਨੇ ਕਲਾਕਾਰਾਂ ਦੇ ਦਿਲ ਤੇ ਮਾਰੀ ਸੱਟ। ਅਜਿਹਾ ਇਫਤਿਆਰ ਠਾਕੁਰ ਨੂੰ ਬਿਆਨ ਦੇਣ ਦੀ ਕੀ ਜ਼ਰੂਰਤ ਸੀ, ਜਦ ਕਿ ਹਮੇਸ਼ਾ ਉਹਨਾਂ ਦੀ ਜ਼ੁਬਾਨ ਦੇ ਵਿੱਚੋਂ ਚੜ੍ਹਦੇ ਪੰਜਾਬ ਦੀਆਂ ਸਿਫਤਾਂ ਦਾ ਭੰਡਾਰ ਜਿਹੜਾ ਹੈ ਉਹ ਸੁਣਨੇ ਨੂੰ ਮਿਲਿਆ ਹੈ। ਲੇਕਿਨ ਅੱਜ ਜਦੋਂ ਸੱਚਮੁੱਚ ਬਹੁਤ ਸਾਰੇ ਕਲਾਕਾਰਾਂ ਦੇ ਬਿਆਨ ਏਕਤਾ ਨੂੰ ਲੈ ਕੇ, ਪਿਆਰ ਮੁਹੱਬਤ ਦੇ ਨਾਲ ਸਾਨੂੰ ਜ਼ਿੰਦਗੀ ਬਸਰ ਕਰਨੀ ਚਾਹੀਦੀ ਹੈ, ਇਸ ਤਰ੍ਹਾਂ ਦੇ ਬਿਆਨ ਆ ਰਹੇ ਆ। ਇਨ ਬਿਟਵੀਨ ਪਾਕਿਸਤਾਨ ਕਮੇਡੀਅਨ ਕਲਾਕਾਰ ਇਫਤਿਆਰ ਠਾਕੁਰ ਨੇ ਅਜਿਹਾ ਬਿਆਨ ਦਿੱਤਾ ਤਾਂ ਕਿਉਂ ਦਿੱਤਾ ਹੈ? ਦੋਸਤੋ, ਤੁਸੀਂ ਇਸ ਸਮੇਂ POSU-NAMA ਚੈਨਲ ਵੇਖ ਰਹੇ ਹੋ, ਮੈਂ ਤੁਹਾਡਾ ਦੋਸਤ ਸੋਮ ਸਹੋਤਾ। ਦੋਸਤੋ, ਪਿਛਲੇ ਦਿਨੀ ਜਿਵੇਂ ਤੁਸੀਂ ਜਾਣਦੇ ਹੋ ਕਿ ਕੁਝ ਇੱਕ ਲੋਕਾਂ ਦੇ ਵੱਲੋਂ ਬਕਾਇਦਾ ਤੌਰ ਤੇ ਪਹਿਲਗਾਮ ਦੇ ਵਿੱਚ ਅਟੈਕ ਕੀਤਾ ਗਿਆ, ਜਿਸ ਦੇ ਵਿੱਚ 27 ਤੋਂ 28 ਲੋਕ ਜਿਹੜੇ ਨੇ ਉਹ ਮਰ ਚੁੱਕੇ ਨੇ ਔਰ ਬਹੁਤ ਸਾਰੇ ਜ਼ਖਮੀ ਵੀ ਹੋਏ ਨੇ। ਉਸ ਪੂਰੇ ਹਮਲੇ ਨੂੰ ਲੈ ਕੇ, ਉਸ ਪੂਰੀ ਘਟਨਾ ਨੂੰ ਲੈ ਕੇ ਬਹੁਤ ਸਾਰੇ ਹਿੰਦੁਸਤਾਨ ਦੇ ਕਲਾਕਾਰਾਂ ਦਾ ਵੀ ਬਿਆਨ ਆਇਆ, ਜਿਸ ਦੇ ਵਿੱਚ ਪਿਆਰ ਤੇ ਮੁਹੱਬਤ ਦੀ ਗੱਲ ਕੀਤੀ ਗਈ ਹੈ ਔਰ ਖਾਸ ਕਰਕੇ ਉਹਨਾਂ ਪਰਿਵਾਰਾਂ ਦੇ ਨਾਲ ਆਪਣੇ ਆਪ ਨੂੰ ਖੜੇ ਮਹਿਸੂਸ ਹੋਣ ਦੀ ਗੱਲ ਕੀਤੀ ਗਈ ਹੈ ਕਿ ਜਿਨ੍ਹਾਂ ਪਰਿਵਾਰਾਂ ਦੇ ਮੈਂਬਰ ਚਲੇ ਗਏ ਹੈ, ਉਹਨਾਂ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਹਾਂ। ਲੇਕਿਨ ਪਾਕਿਸਤਾਨ ਦੇ ਕਮੇਡੀਅਨ ਕਲਾਕਾਰ ਜਿਹੜੇ ਕਿ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਕਲਾਕਾਰਾਂ ਦੀ ਸਿਫਤ ਕਰਦਿਆਂ ਉਹਨਾਂ ਦੀ ਜ਼ੁਬਾਨ ਨਹੀਂ ਥੱਕਦੀ, ਉਹਨਾਂ ਨੇ ਅਜਿਹਾ ਬਿਆਨ ਦਿੱਤਾ ਹੈ ਜਿਸ ਨੂੰ ਲੈ ਕੇ ਅੱਜ ਚਾਰੇ ਪਾਸੇ ਖਲਬਲੀ ਮਚੀ ਹੋਈ ਹੈ। ਕੀ ਜ਼ਰੂਰਤ ਸੀ? ਇਹ ਬਿਆਨ ਕਿਸੇ ਦਬਾਅ ਹੇਠ ਆਇਆ ਹੈ ਜਾਂ ਕਿਸ ਤਰ੍ਹਾਂ ਆਇਆ ਹੈ? ਕਿਉਂਕਿ ਇਫਤਿਆਰ ਠਾਕੁਰ ਜੋ ਹੈ ਉਹ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਬਹੁਤ ਸਾਰੇ ਕਲਾਕਾਰ ਨੇ, ਜਿਨ੍ਹਾਂ ਕਲਾਕਾਰਾਂ ਦੇ ਨਾਲ ਉਸਨੇ ਕੰਮ ਕੀਤਾ ਹੈ, ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ ਔਰ ਬਕਾਇਦਾ ਤੌਰ ਤੇ ਅਮਰਿੰਦਰ ਗਿੱਲ, ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਦੇ ਨਾਲ ਇਸ ਸ਼ਖਸੀਅਤ ਨੇ ਕੰਮ ਕੀਤਾ ਹੈ। ਅਸੀਂ ਅੱਜ ਵੀ ਇਹ ਕਹਿੰਦੇ ਹਾਂ ਕਿ ਕਲਾਕਾਰਾਂ ਦੀ ਜ਼ੁਬਾਨ ਦੇ ਵਿੱਚੋਂ ਇਸ ਤਰ੍ਹਾਂ ਦੇ ਅੱਗ ਉਗਲਦੇ ਜਿਹੜੇ ਬੋਲ ਹੈ ਉਹ ਬਿਲਕੁਲ ਕਿਸੇ ਨੂੰ ਵੀ ਚੰਗੇ ਨਹੀਂ ਲੱਗਦੇ। ਇਫਤਿਆਰ ਠਾਕੁਰ ਦੇ ਇਹਨਾਂ ਸ਼ਬਦਾਂ ਨੇ ਸੱਚਮੁੱਚ ਇਹ ਸਿੱਧ ਕਰ ਦਿੱਤਾ ਕਿ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨਾ ਕਿੰਨਾ ਮੁਸ਼ਕਲ ਹੈ। ਇਤਿਹਾਸ ਤੇ ਆਪਾਂ ਨਜ਼ਰ ਮਾਰ ਲੈਂਦੇ ਹਾਂ, ਇਤਿਹਾਸ ਤੇ ਨਜ਼ਰ ਮਾਰ ਲੈਂਦੇ ਹਾਂ, ਜਦੋਂ ਜਦੋਂ ਵੀ ਪਾਕਿਸਤਾਨ ਦੇ ਨਾਲ ਹਿੰਦੁਸਤਾਨ ਦੀ ਲੜਾਈ ਹੋਈ ਹੈ, ਹਮੇਸ਼ਾ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਹੈ। ਭਾਵੇਂ ਉਹ 1971, 1965 ਦੀ ਦੇਖ ਲਓ, ਕਾਰਗਲ ਦੇਖ ਲਓ, ਦੂਰ ਕੀ ਜਾਣਾ, ਕਾਰਗਲ ਦੀ ਦੇਖ ਲਓ। ਪਹਿਲ ਇਹਨਾਂ ਨੇ ਛੁਪ ਛਪੀਤੇ ਕੀਤੀ ਸੀ, ਲੇਕਿਨ ਉਸ ਦਾ ਰਿਜ਼ਲਟ ਕੀ ਹੋਇਆ ਕਿ ਆਖਰਕਾਰ ਆਪਣੇ ਹੀ ਜਵਾਨਾਂ ਦੀਆਂ ਲਾਸ਼ਾਂ ਲੈਣ ਤੋਂ ਇਹਨਾਂ ਲੋਕਾਂ ਨੇ ਇਨਕਾਰ ਕਰ ਦਿੱਤਾ ਸੀ। ਹੁਣ ਤੁਸੀਂ ਦੱਸੋ ਕਿ ਇਹਨਾਂ ਲੋਕਾਂ ਤੇ ਫੇਥ ਕਰਨਾ ਕਿੰਨੀ ਕੁ ਆਪਣੀ ਮਤਲਬ ਸਮਝਦਾਰੀ ਹੈ। ਹੁਣ ਸਾਡੇ ਪੰਜਾਬ, ਚੜ੍ਹਦੇ ਪੰਜਾਬ ਦੇ ਜਿਹੜੇ ਕਲਾਕਾਰ ਹੈ, ਜਿਨ੍ਹਾਂ ਕਲਾਕਾਰਾਂ ਦੇ ਨਾਲ ਇਫਤਿਆਰ ਠਾਕੁਰ ਨੇ ਕੰਮ ਕੀਤਾ ਹੈ, ਹੁਣ ਉਹਨਾਂ ਦਾ ਬਿਆਨ ਸੁਣ ਕੇ ਉਹ ਵੀ ਮਤਲਬ ਬੜੇ ਪਰੇਸ਼ਾਨ ਹੋਏ ਹੋਣਗੇ ਕਿ ਜਿਸ ਸ਼ਖਸ ਨੂੰ ਅਸੀਂ ਇੰਨਾ ਪਿਆਰ ਦਿੱਤਾ, ਇੰਨੀ ਇੱਜ਼ਤ ਦਿੱਤੀ, ਆਪਣੀਆਂ ਫਿਲਮਾਂ ਦੇ ਵਿੱਚ ਕੰਮ ਦਿੱਤਾ ਹੈ, ਲੇਕਿਨ ਉਸ ਕਲਾਕਾਰ ਨੇ ਭਾਰਤ ਦੇ ਖਾਸ ਕਰਕੇ ਪਹਿਲਗਾਮ ਦੇ ਹੋਏ ਅਟੈਕ ਤੋਂ ਬਾਅਦ ਜਿਹੜੀ ਰਾਜਨੀਤੀ ਹੈ ਉਹ ਅਲੱਗ ਤਰ੍ਹਾਂ ਦੇਖੀ ਜਾ ਰਹੀ ਹੈ, ਪਾਕਿਸਤਾਨ ਦੀ ਅਲੱਗ ਤਰ੍ਹਾਂ ਦੇਖੀ ਜਾ ਰਹੀ ਹੈ। ਔਰ ਇਹ ਸਾਰਾ ਕੁਝ ਤੁਸੀਂ ਵੇਖਦੇ ਹੋ। ਸ਼ਾਹਿਦ ਅਫਰੀਦੀ ਜਿਹੜਾ ਕਿ ਪਾਕਿਸਤਾਨ ਦਾ ਕ੍ਰਿਕਟਰ ਹੈ, ਪਿਛਲੇ ਦਿਨੀ ਉਸ ਦਾ ਵੀ ਵਿਵਾਦਤ ਭਰਿਆ ਬਿਆਨ ਆਇਆ, ਸੁਣ ਕੇ ਮਨ ਬੜਾ ਪਰੇਸ਼ਾਨ ਹੋਇਆ ਔਰ ਸ਼ਾਹਿਦ ਅਫਰੀਦੀ ਨੂੰ ਠੋਕ ਕੇ ਜਵਾਬ ਦਿੱਤਾ ਸੀ ਭਾਰਤੀ ਕ੍ਰਿਕਟਰ ਸ਼ੇਖਰ ਧਵਨ ਨੇ। ਉਸਨੇ ਮੂੰਹ ਤੋੜ ਜਵਾਬ ਦਿੱਤਾ ਹੈ, ਮਤਲਬ ਦੁਬਾਰਾ ਹਿੰਮਤ ਨਹੀਂ ਕਰਨੀ ਚਾਹੀਦੀ ਸ਼ਾਹਿਦ ਅਫਰੀਦੀ ਨੂੰ ਕਿ ਭਾਰਤ ਦੇ ਖਿਲਾਫ ਕੁਝ ਬੋਲੇ, ਕਿਉਂਕਿ ਪਾਕਿਸਤਾਨ ਹਮੇਸ਼ਾ ਜਿਹੜਾ ਹੈ, ਹੁਣ ਤੁਸੀਂ ਦੇਖੋ ਕਿ ਪਾਕਿਸਤਾਨ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ, ਅੰਦਰੂਨੀ ਹਾਲਾਤ ਕਿਸ ਤਰ੍ਹਾਂ ਦੇ ਨੇ, ਲੇਕਿਨ ਉਹਨਾਂ ਨੂੰ ਉਹਦੇ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਇਸ ਤਰ੍ਹਾਂ ਦੇ ਫਜ਼ੂਲ ਬਿਆਨਬਾਜ਼ੀ ਕਰਨ ਜਿਸ ਤੋਂ ਮਤਲਬ ਜਿਹੜਾ ਹੈ ਉਹ ਲੋਕੀ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋਣ। ਹੁਣ ਇਫਤਿਆਰ ਠਾਕੁਰ, ਹਵਾ ਵਿੱਚ ਆਓਗੇ ਉੜਾ ਦਿਏ ਜਾਓਗੇ, ਸਮੁੰਦਰ ਸੇ ਆਓਗੇ ਪਤਾ ਨਹੀਂ क्या कर दिए जाओगे, क्या किया आपने, आपने क्या किया है, ਇਤਿਹਾਸ ਪੜ੍ਹ ਕੇ ਦੇਖ लें आप। ਸੋ ਐਸੇ ਬਿਆਨਬਾਜ਼ੀ ਕਰਨ ਤੋਂ ਪਹਿਲਾਂ ਸਾਨੂੰ ਸੋਚ ਲੈਣਾ ਚਾਹੀਦਾ ਇਫਤਿਆਰ ਠਾਕੁਰ ਜੀ, ਔਰ ਤੁਹਾਡੇ ਮੁਲਕ ਨੇ ਤੁਹਾਨੂੰ ਕਿੰਨਾ ਕੁ ਕੰਮ ਦਿੱਤਾ ਹੈ। ਤੁਸੀਂ ਆਪਣੀ ਕਮੇਡੀਅਨ ਆਪ ਕਰਦੇ ਹੋ, ਕਰੀ ਜਾਓ, ਲੇਕਿਨ ਕਿੰਨੀ ਕੁ ਰਿਸਪੈਕਟ ਦਿੰਦਾ ਹੈ ਤੁਹਾਡਾ ਤੁਹਾਨੂੰ ਮੁਲਕ। ਲੇਕਿਨ ਤੁਸੀਂ ਆਪ ਕਿਹਾ ਕਿ ਸਾਨੂੰ ਜੋ ਚੜ੍ਹਦੇ ਪੰਜਾਬ ਚੋਂ ਪਿਆਰ ਮਿਲਿਆ, ਜਿਸ ਤਰ੍ਹਾਂ ਦੀ ਇੱਜ਼ਤ ਸਨਮਾਨ ਮਿਲਿਆ ਹੈ, ਸਾਨੂੰ ਆਪਣੇ ਮੁਲਕ ਵਿੱਚੋਂ ਨਹੀਂ ਮਿਲਿਆ। ਸੋ ਇਸ ਤਰ੍ਹਾਂ ਦੇ ਬਿਆਨ, ਖਾਸ ਕਰਕੇ ਇੱਕ ਉਹ ਬਿਆਨ, ਔਰ ਜਦੋਂ ਮਤਲਬ ਸੱਚਮੁੱਚ ਲੋਕ ਦੁਨੀਆ ਦੀ ਨਜ਼ਰ ਜਿਹੜੀ ਪਹਿਲਗਾਮ ਦੇ ਉੱਪਰ ਹੋਵੇ ਔਰ ਤੁਹਾਡਾ ਇਸ ਤਰ੍ਹਾਂ ਦਾ ਬਿਆਨ ਆਏਗਾ, ਔਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਅਦਲੇ ਦਾ ਬਦਲਾ ਤਾਂ ਹੁੰਦਾ ਹੀ ਹੋਇਆ। ਤੁਸੀਂ ਸਰਜੀਕਲ ਸਟ੍ਰਾਈਕ ਦੇਖ ਲਓ, ਉਸ ਨੂੰ ਉਹ ਜ਼ਖਮ ਅਜੇ ਤੱਕ ਪਾਕਿਸਤਾਨ ਦੇ ਜਿਹੜੇ ਹੈ ਉਸੇ ਦੇ ਉਸੇ ਤਰ੍ਹਾਂ ਅੱਲੇ ਨੇ। ਆਪਾਂ ਕਿਉਂ ਇਹ ਸਾਰਾ ਕੁਝ ਕਰ ਰਹੇ ਹਾਂ? ਕਿਉਂ ਨਹੀਂ ਆਪਾਂ ਬੈਠ ਕੇ ਇੱਕ ਵਧੀਆ ਵਧੀਆ ਮਤਲਬ ਪਿਆਰ ਤੇ ਮੁਹੱਬਤ ਦੀ ਭਾਵਨਾ ਨੂੰ ਉਜਾਗਰ ਕਰ ਸਕਦੇ ਹਾਂ? ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਨ ਦੇ ਨਾਲ ਮੈਨੂੰ ਇੰਨਾ ਪਤਾ ਹੈ ਕਿ ਜਦੋਂ ਜ਼ੁਬਾਨ ਖੁੱਲ ਜਾਂਦੀ ਹੈ ਨਾ ਤੇ ਸੋਚਣ ਸ਼ਕਤੀ ਬੰਦ ਹੋ ਜਾਂਦੀ ਹੈ। ਤੁਸੀਂ ਲੋਕਾਂ ਦੀ ਜ਼ੁਬਾਨ ਖੁੱਲ ਚੁੱਕੀ ਹੈ ਔਰ ਤੁਹਾਡੇ ਵਿੱਚ ਸੋਚਣ ਦੀ ਸ਼ਕਤੀ ਨਹੀਂ ਹੈ ਕਿ ਅਸੀਂ ਕੀ ਕਰਨਾ ਕੀ ਨਹੀਂ। ਜਦੋਂ ਸਭ ਕੁਝ ਲੁੱਟ ਹੋ ਜਾਂਦਾ ਹੈ ਉਸ ਵੇਲੇ ਫਿਰ ਤੁਹਾਡੀਆਂ ਅੱਖਾਂ ਖੁੱਲਦੀਆਂ ਹਨ। ਬਤੌਰ ਆਰਟਿਸਟ ਤੁਹਾਡਾ ਇਹ ਬਿਆਨ ਜਿਹੜਾ ਹੈ ਉਹ ਬਹੁਤ ਨਫ਼ਰਤ ਭਰਿਆ ਹੈ, ਜਦਕਿ ਇਸ ਸਮੇਂ ਤੁਹਾਡੇ ਵਰਗੇ ਕਲਾਕਾਰਾਂ ਤੋਂ, ਤੁਹਾਡੇ ਵਰਗੇ ਉੱਚ ਕੋਟੀ ਦੇ ਕਲਾਕਾਰਾਂ ਤੋਂ ਅਜਿਹੀ ਭਾਸ਼ਾ ਦਾ ਮਤਲਬ ਕਿਸੇ ਨੂੰ ਵੀ ਇੰਤਜ਼ਾਰ ਨਹੀਂ ਸੀ। ਬਹੁਤ ਸਾਰੇ ਕਲਾਕਾਰ ਨੇ ਜਿਹੜੇ ਕਿ ਮਤਲਬ ਪਾਕਿਸਤਾਨ ਦੇ ਕਲਾਕਾਰ ਨੇ ਜਿਨ੍ਹਾਂ ਦੇ ਦਿਲ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਇਤਫਾਕ ਹੋਏਗਾ ਕਿ ਨਹੀਂ ਹੋਣਾ ਚਾਹੀਦਾ ਸੀ ਇਸ ਦੇ ਨਾਲ, ਕਿਉਂਕਿ ਮਰਦਾ ਤਾਂ ਆਖਰਕਾਰ ਆਮ ਲੋਕ ਹੈ, ਆਮ ਲੋਕ ਮਰਦੇ ਨੇ, ਜਿਹੜੇ ਪਰਦੇ ਦੇ ਪਿੱਛੇ ਨੇ ਉਹ ਤਾਂ ਮਰਵਾਉਂਦੇ ਨੇ, ਮਰਦੇ ਤਾਂ ਆਪਾਂ ਲੋਕ ਹੈ। ਸੋ ਸਿਰਫ ਇੱਕ ਇਨਸਾਨ ਘਰ ਦਾ ਜਾਣ ਦੇ ਨਾਲ ਪੂਰੇ ਦਾ ਪੂਰਾ ਜਿਹੜਾ ਪਰਿਵਾਰ ਹੈ, ਉਹ ਕਿਸ ਕਿਸ ਹਾਲਾਤਾਂ ਦੇ ਵਿੱਚ ਘਿਰ ਜਾਂਦਾ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਇਤਫਾਕ ਠਾਕੁਰ ਜੀ, ਤੁਹਾਨੂੰ ਅਜਿਹਾ ਬਿਆਨ ਨਹੀਂ ਦੇਣਾ ਚਾਹੀਦਾ ਸੀ। ਤੁਹਾਨੂੰ ਚਾਹੀਦਾ ਸੀਗਾ ਕਿ ਪਿਆਰ ਤੇ ਮੁਹੱਬਤ, ਕੋਈ ਭਾਈਚਾਰੇ ਦੇ ਨਾਲ ਪ੍ਰਤੀ ਗੱਲ ਕਰਦੇ, ਜਿਸ ਦੇ ਨਾਲ ਜਿਹੜੇ ਜ਼ਖਮ ਇਸ ਸਮੇਂ ਮਤਲਬ ਨਜ਼ਰ ਆ ਰਹੇ ਨੇ, ਉਹਨਾਂ ਤੇ ਮਲਮ ਲਾਉਣ ਦਾ ਕੰਮ ਕਰਦੇ। ਸੋ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਸਾਨੂੰ ਗੁਰੇਜ਼ ਕਰਨੀ ਚਾਹੀਦੀ ਹੈ ਔਰ ਅਜਿਹੇ ਸ਼ਬਦ ਬੋਲੀਏ ਜਿਸ ਦੇ ਨਾਲ ਪਿਆਰ ਤੇ ਮੁਹੱਬਤ ਦੀ ਭਾਸ਼ਾ ਦਾ ਆਗਾਜ਼ ਕੀਤਾ ਜਾ ਸਕੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।